ਉਹਨਾਂ ਦੇ ਨਾਲ ਸਾਧ ਸੰਗਤ ਜੀ ਵੈਰ ਵਿਰੋਧ ਰੱਖਿਆ ਤੇ ਅੱਜ ਉਹਨਾਂ ਨੂੰ ਲਾਹਨਤਾਂ ਪੈ ਰਹੀਆਂ, ਲਾਹਨਤਾਂ ਪੈ ਰਹੀਆਂ। ਸਮਾਂ ਬਣਿਆ, ਉਸ ਵੇਲੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਸੇਠ ਟੋਡਰਮੱਲ ਨੇ ਜਗ੍ਹਾ ਮੁੱਲ ਖਰੀਦ ਲਈ। ਸੂਬਾ ਕਹਿੰਦਾ ਜਗ੍ਹਾ ਮੁੱਲ ਖਰੀਦੀ ਜਾਵੇ ਤਾਂ ਸੰਸਕਾਰ ਕਰਨਾ। ਤੇ ਹੁਣ ਤੁਸੀਂ ਇਹ ਹਿਸਾਬ ਲਾਓ ਵੀ ਉਹ ਕਿੱਡਾ ਵੱਡਾ ਬੰਦਾ ਅਮੀਰ ਹੋਵੇਗਾ ਸੇਠ ਟੋਡਰਮੱਲ, ਜਿਹਨੇ ਸਾਧ ਸੰਗਤ ਜੀ ਉਸ ਵੇਲੇ ਸਾਹਿਬਜ਼ਾਦਿਆਂ ਵਾਸਤੇ ਤੇ ਮਾਤਾ ਗੁਜਰੀ ਸੰਸਕਾਰ ਕਰਨ ਵਾਸਤੇ ਸਾਧ ਸੰਗਤ ਜੀ ਉਸ ਵੇਲੇ ਟੇਢੀਆਂ ਮੋਹਰਾਂ ਵਿਛਾਈਆਂ, ਟੇਢੀਆਂ ਟੇਢੀਆਂ ਮੋਹਰਾਂ ਵਿਛਾ ਕੇ ਤੇ ਸੰਸਕਾਰ ਕੀਤਾ। ਪਰ ਅੱਜ ਉਹਨਾਂ ਨੂੰ ਯਾਦ ਕਰਦੇ ਆ। ਅੱਜ ਉਹਨਾਂ ਨੂੰ ਜਿਨ੍ਹਾਂ ਨੇ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਨਾਲ ਵੈਰ ਵਿਰੋਧ ਰੱਖਿਆ, ਉਹਨਾਂ ਨੂੰ ਲਾਹਨਤਾਂ ਪੈ ਰਹੀਆਂ। ਤੇ ਜਿਨ੍ਹਾਂ ਨੇ ਉਸ ਵੇਲੇ ਸਾਹਿਬਜ਼ਾਦਿਆਂ ਦੇ ਨਾਲ ਖੜ੍ਹ ਗਏ, ਜਿਹੜੇ ਉਸ ਵੇਲੇ ਜਿਨ੍ਹਾਂ ਨੇ ਸਾਧ ਸੰਗਤ ਜੀ ਸੇਵਾ ਕਮਾਈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਉਹ ਧੰਨ ਬਾਬਾ ਮੋਤੀ ਰਾਮ, ਜਿਨ੍ਹਾਂ ਨੇ ਵੇਖੋ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਦੁੱਧ ਪਿਆਇਆ। ਆ ਦੁੱਧ ਆਪਾਂ ਹੁਣ ਥਾਂ ਥਾਂ ਤੇ ਲੰਗਰ ਲੱਗ ਰਹੇ ਦੁੱਧ ਦੇ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ। ਜੇ ਬਾਬਾ ਮੋਤੀ ਰਾਮ ਉਸ ਵੇਲੇ ਦੁੱਧ ਨਾ ਲੈ ਕੇ ਜਾਂਦੇ ਤਾਂ ਆਹ ਪਰੰਪਰਾ ਚੱਲਣੀ ਨਹੀਂ ਸੀ ਫਿਰ ਸੇਵਾ ਇਹ। ਇਹ ਸੇਵਾ ਨਹੀਂ ਸੀ ਚੱਲਣੀ ਦੁੱਧਾਂ ਦੀ। ਅੱਜ ਵੀ ਆਪਣੇ ਵੇਖੋ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹੈ ਦੁੱਧ ਦਾ, ਪਰਿਵਾਰ ਵੱਲੋਂ ਲਾਇਆ ਗਿਆ। ਇਹ ਧੰਨ ਬਾਬਾ ਮੋਤੀ ਰਾਮ ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸਾਰਾ ਹੀ ਘਰ-ਬਾਰ ਵੇਚਤਾ, ਆਪਣੇ ਗਹਿਣੇ ਵੇਚ ਕੇ ਘਰਵਾਲੀ ਦੇ, ਫੇਰ ਸੇ ਆਪਣੇ ਮੋਤੀ ਰਾਮ ਨੇ ਉਸ ਵੇਲੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ। ਪਰ ਉਸ ਵੇਲੇ ਕਹਿੰਦੇ ਸਮਾਂ ਬਣਿਆ ਜਦੋਂ ਸੂਬੇ ਸਰਹੰਦ ਨੂੰ ਪਤਾ ਲੱਗ ਗਿਆ ਕਿ ਜਿਹੜਾ ਮੋਤੀ ਰਾਮ ਸੀ, ਇਹ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦਾ ਰਿਹਾ। ਸੂਬੇ ਨੂੰ ਦੱਸਿਆ ਨਾ ਜਦੋਂ ਸ਼ਿਕਾਇਤ ਕਰਤੀ, ਕਹਿੰਦੇ ਸੂਬਾ ਸਰਹੰਦ ਜੀ, ਜਿਹੜਾ ਤੁਹਾਡੀ ਨੌਕਰੀ, ਤੁਹਾਡੀ ਡਿਊਟੀ ਕਰਦਾ ਸੀ ਨਾ ਫੌਜਦਾਰ ਦੇ ਵਿੱਚ, ਉਹਨਾਂ ਦਾ ਖਾਣੀ ਪਾਣੀ ਬਣਾਉਣ ਦੀ ਸੇਵਾ ਜਿਹਦੀ ਡਿਊਟੀ ਸੀ, ਨੌਕਰੀ ਸੀ ਜਿਹੜੀ ਮੋਤੀ ਰਾਮ ਦੀ, ਤੇ ਕਹਿੰਦੇ ਉਹਨੇ ਤੁਹਾਡੇ ਤੋਂ ਚੋਰੀਓਂ, ਫੌਜਦਾਰਾਂ ਤੋਂ ਚੋਰੀਓਂ, ਕਹਿੰਦੇ ਆਪਣੇ ਘਰੋਂ ਦੁੱਧ ਲਿਆ ਕੇ ਤੇ ਸਾਹਿਬਜ਼ਾਦਿਆਂ ਨੂੰ ਪਿਆਉਂਦਾ ਰਿਹਾ। ਸ਼ਿਕਾਇਤ ਕਰਤੀ ਫਿਰ। ਕਹਿੰਦੇ ਸਮਾਂ ਬਣਿਆ, ਫਿਰ ਉਸ ਵੇਲੇ ਮੋਤੀ ਰਾਮ ਨੂੰ ਸੱਦਿਆ। ਕਹਿੰਦੇ ਮੋਤੀਆ, ਸੂਬਾ ਕਹਿੰਦਾ, ਤੂੰ ਕਹਿੰਦਾ ਸਾਡੀ ਪਿੱਠ ਪਿੱਛੇ ਕਹਿੰਦਾ ਸਾਡੇ ਨਾਲ ਗੱਦਾਰੀ ਕੀਤੀ, ਸਾਡੀ ਨੌਕਰੀ ਕਰਦਾ ਹੈ ਤੇ ਸਾਡੇ ਵਿੱਚ ਹੀ ਰਹਿ ਕੇ ਕਹਿੰਦੇ ਸਾਡੇ ਨਾਲ ਗੱਦਾਰੀ ਕੀਤੀ। ਕਹਿੰਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦਾ ਰਿਹਾ, ਮਾਤਾ ਗੁਜਰੀ ਨੂੰ ਦੁੱਧ ਪਿਆਉਂਦਾ ਰਿਹਾ। ਉੱਥੇ ਫਿਰ ਐਡਾ ਵੱਡਾ